ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰੇਸ਼ਮ ਲਾ ਲੋ ਸੋ ਸਰੀਰ ਨੂੰ ਦੁੱਖ ਨੇ ਸਹਿਣੇ ਪੈ ਗਏ ਨੇ।
10 ਗੁਰੂਆਂ ਦੇ ਨਾਮ ਪਤਾ ਹੈ ਬੇਟੇ ਤੁਹਾਨੂੰ? ਸੁਣਾ ਦਿਓ ਵੀ।
First Guru Guru Nanak Dev Ji, second Guru Guru Angad Dev Ji, third Guru Guru Amardas Ji, fourth Guru Guru Ramdas Ji, fifth Guru Arjan Dev Ji, sixth Guru Hargobind Sahib Ji, seven Guru Har Rai Sahib Ji, eight Guru Harkrishan Sahib Ji, nine Guru Guru Tegh Bahadur Ji, 10th Guru Guru Gobind Singh Ji, present Guru Guru Granth Sahib Ji.
ਪੰਜ ਪਿਆਰੇ ਦੇ ਨਾਮ ਵੀ ਪਤਾ ਤੁਹਾਨੂੰ?
Baba Daya Singh ji, Baba Dharam Singh ji, Baba Himmat Singh ji, Baba Mohkam Singh ji, Baba Sahib Singh ji.
Bhai Daya Singh ji, Baba Dharam Singh ji, Baba Himmat Singh ji, Baba Hokam Singh ji, Baba Sahib Singh ji.
ਤੇ ਤੁਸੀਂ ਆਪਣੇ ਪਹਿਲੇ ਗੁਰੂ ਬਾਰੇ ਦੱਸੋ, ਗੁਰੂ ਨਾਨਕ ਦੇਵ ਜੀ ਬਾਰੇ ਪਤਾ ਤੁਹਾਨੂੰ?
ਸ਼੍ਰੀ ਗੁਰੂ ਨਾਨਕ ਦੇਵ ਜੀ ਸਿੱਖਾਂ ਦੇ ਪਹਿਲੇ ਗੁਰੂ ਸਨ। ਉਹਨਾਂ ਦਾ ਵਿਆਹ ਬੀਬੀ ਸੁਲੱਖਣੀ ਜੀ ਨਾਲ ਹੋਇਆ ਸੀ। ਉਹਨਾਂ ਦੇ ਦੋ ਸੁਪੁੱਤਰ ਸਨ, ਬਾਬਾ ਲਖਮੀ ਦਾਸ ਜੀ, ਬਾਬਾ ਸ਼੍ਰੀ ਚੰਦ ਜੀ। ਉਹਨਾਂ ਦੀ ਮਾਤਾ ਜੀ ਦਾ ਨਾਮ ਮਾਤਾ ਤ੍ਰਿਪਤਾ ਜੀ ਸੀ। ਉਹਨਾਂ ਦੇ ਪਿਤਾ ਜੀ ਦਾ ਨਾਮ ਬਾਬਾ ਮਹਿਤਾ ਕਾਲੂ ਜੀ ਸੀ।
ਬੱਚਿਆਂ ਨੂੰ ਜਦੋਂ ਅਸੀਂ ਕੁਛ ਪ੍ਰੇਰਿਤ ਕਰਾਂਗੇ, ਗੁਰਦੁਆਰੇ ਲੈ ਕੇ ਜਾਵਾਂਗੇ, ਸਿੱਖ ਇਤਿਹਾਸ ਬਾਰੇ ਦੱਸਾਂਗੇ, ਤਾਂ ਹੀ ਬੱਚੇ ਉਸ ਲਾਈਨ ਚੱਲਣਗੇ। ਜੇ ਅਸੀਂ ਬੱਚਿਆਂ ਨੂੰ ਕੋਈ ਦੱਸਣਾ ਹੀ ਨਹੀਂ, ਕਦੀ ਗੁਰਦੁਆਰੇ ਲੈ ਕੇ ਨਹੀਂ ਜਾਣਾ ਹੈਗਾ, ਬੱਚਿਆਂ ਨੂੰ ਕੋਈ ਆਪਣੇ ਸਿੱਖ ਧਰਮ ਬਾਰੇ ਕੋਈ ਪਤਾ ਹੀ ਨਹੀਂ ਹੈਗਾ ਕਿ ਸਾਡੀ ਕੌਮ ਦੀਆਂ ਕਿੰਨੀਆਂ ਕੁਰਬਾਨੀਆਂ ਨੇ। ਇਹ ਛੋਟੀ ਜਿਹੀ ਬੱਚੀ ਕਹਿੰਦੀ ਕਿ ਮੈਂ ਉੱਥੇ ਜਾਵਾਂਗੀ ਫਤਿਹਗੜ੍ਹ ਸਾਹਿਬ, ਪਰ ਮੈਂ ਕੱਪੜੇ ਲਾਲ ਨਹੀਂ ਪਾਣੇ, ਮੈਂ ਕੱਪੜੇ ਸਾਦੇ ਪਾਣੇ ਨੇ, ਕਿਉਂਕਿ ਅਸੀਂ ਉੱਥੇ ਖੁਸ਼ੀਆਂ ਮਨਾਉਣ ਨਹੀਂ ਜਾ ਰਹੇ, ਅਸੀਂ ਇੱਕ ਇੰਨੇ ਵੱਡੇ ਕੁਰਬਾਨੀ ਉਹਨਾਂ ਛੋਟੇ ਸਾਹਿਬਜ਼ਾਦਿਆਂ ਦੀ ਮਨਾਉਣ ਜਾ ਰਹੇ ਹਾਂ, ਉਹਨਾਂ ਦੀ ਉੱਥੇ ਸ਼ਰਧਾਂਜਲੀ ਭੇਂਟ ਕਰਨ ਜਾ ਰਹੇ ਹਾਂ। ਸਾਡਾ ਉੱਥੇ ਕੋਈ ਖੁਸ਼ੀਆਂ ਮਨਾਉਣ ਦਾ ਨਹੀਂ, ਅਸੀਂ ਇੱਕ ਬਹੁਤ ਦੁੱਖ ਵਿੱਚ ਹਾਂ।
ਇਹੀ ਸੋਚਦੇ ਨੇ ਕਿ ਠੰਡ ਬਹੁਤ ਜ਼ਿਆਦਾ ਹੈ ਜੀ, ਬੱਚਿਆਂ ਨੂੰ ਠੰਡ ਨਾ ਲੱਗ ਜੇ।
ਨਹੀਂ ਜੀ, ਸਾਡੇ ਬੱਚੇ ਸਾਡੇ ਤੋਂ ਜ਼ਿਆਦਾ ਕਾਹਲੇ ਸੀ ਆਉਣ ਨੂੰ।
ਔਰ ਹਾਂ,
ਇਹਨਾਂ ਨੂੰ ਕੱਲ੍ਹ ਵੀ ਬਹੁਤ ਇਹੀ ਕਿਹਾ ਕਿ ਅਸੀਂ ਜਾਣਾ ਜਾਣਾ। ਅੱਜ ਵੀ ਸਵੇਰ ਤੋਂ ਹੀ ਇਹ ਕਹੀ ਜਾ ਰਹੇ ਸੀ, ਸਾਡਾ ਮਿਸ ਨਾ ਕਰੋ, ਅਸੀਂ ਜਾਣਾ ਆ। ਫਿਰ ਇਹਨੇ ਬੇਟੀ ਨੇ ਕਿਹਾ ਕਿ ਮੈਨੂੰ ਕਲਰਫੁਲ ਕੱਪੜੇ ਨਾ ਪਾ ਕੇ ਲੈ ਕੇ ਜਾਓ।
ਜਾਂਦੇ ਨਾ ਗੱਡੀ 'ਚ ਬੈਠੀ ਪਾਠ ਕਰਦੀ ਜਾਂਦੀ ਹੈ ਸਕੂਲ ਤੱਕ, ਇਹਦਾ ਇੰਨਾ ਇੰਟਰਸਟ ਹੈ। ਚਲੋ ਅਸੀਂ ਇਹਨੂੰ ਥੋੜ੍ਹਾ ਗਾਈਡ ਤਾਂ ਕਰਨੇ ਆ, ਪਰ ਬੱਚੇ ਦੀ ਆਪਣੀ ਲਗਨ ਹੀ ਬੜੀ ਬਣ ਗਈ ਹੈ।
ਸ਼ਹੀਦਾਂ ਦੀ ਪਾਵਨ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਮੌਜੂਦ ਆ ਔਰ ਜਿਵੇਂ ਇੱਥੇ ਵੱਖ-ਵੱਖ ਸੰਗਤਾਂ ਪਹੁੰਚ ਰਹੀਆਂ ਨੇ ਔਰ ਅਸੀਂ ਕੋਸ਼ਿਸ਼ ਇਹੀ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਬੱਚਿਆਂ ਦੇ ਨਾਲ ਗੱਲਬਾਤ ਕੀਤੀ ਜਾਵੇ, ਬੱਚਿਆਂ ਤੋਂ ਪੁੱਛਿਆ ਜਾਵੇ ਕਿ ਉਹ ਇਸ ਪਾਵਨ ਧਰਤੀ ਤੋਂ ਕੀ ਸੇਧ ਲੈ ਕੇ ਜਾ ਰਹੇ ਨੇ। ਤਾਂ ਉੱਥੇ ਹੀ ਦੋ ਛੋਟੇ-ਛੋਟੇ ਬੱਚੇ ਸਾਨੂੰ ਮਿਲੇ ਨੇ। ਜਦੋਂ ਗੱਲਬਾਤ ਹੋਈ, ਇਹਨਾਂ ਮਾਪਿਆਂ ਦੇ ਨਾਲ ਗੱਲਬਾਤ ਹੋਈ, ਤਾਂ ਉਹਨਾਂ ਨੇ ਜੋ ਗੱਲਾਂ ਦੱਸੀਆਂ ਤਾਂ ਦਿਲ ਕੀਤਾ ਕਿ ਇਸ ਨੂੰ ਕਿਉਂ ਨਾ ਤੁਹਾਡੇ ਤੱਕ ਪਹੁੰਚਾਇਆ ਜਾਵੇ। ਤਾਂ ਇਹ ਬੇਟੀ ਹੈ ਅਫਰੀਨ ਕੌਰ ਤੇ ਨਾਲ ਉਸ ਦਾ ਛੋਟਾ ਨਿੱਕਾ ਵੀਰ ਹੈ ਅਫਤਾਬ ਸਿੰਘ। ਤਾਂ ਗੱਲਬਾਤ ਇਹਨਾਂ ਬੱਚਿਆਂ ਨਾਲ ਕਰਦੇ ਹਾਂ। ਤੁਸੀਂ ਵੇਖੋ ਕਿ ਛੋਟੀ ਉਮਰ ਦੇ ਵਿੱਚ ਹੀ ਮਾਪਿਆਂ ਨੇ ਜਿਹੜੀ ਸਿੱਖਿਆ ਇਹਨਾਂ ਨੂੰ ਦਿੱਤੀ ਹੈ, ਉਸ ਦੇ ਨਾਲ ਕਿਵੇਂ ਇਹ ਇਸ ਸਿੱਖਿਆ ਨੂੰ ਅੱਗੇ ਹੋਰਾਂ ਬੱਚਿਆਂ ਨੂੰ ਵੀ ਦੱਸ ਰਹੇ ਨੇ। ਇੱਥੇ ਆਜੋ ਪੁੱਤ, ਤੇ ਇਸ ਪਾਵਨ ਧਰਤੀ ਦੇ ਉੱਤੇ ਖੜ ਕੇ ਕਿਵੇਂ ਇਤਿਹਾਸ ਦੇ ਨਾਲ ਆਪਣੇ ਜਾਣੂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਰ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਰ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਰਾਤ ਹਨੇਰੀ ਬਿਜਲੀ ਰਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰਾਤ ਹਨੇਰੀ ਬਿਜਲੀ ਰਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰੇਸ਼ਮ ਲਾ ਲੋ ਸੋ ਸਰੀਰ ਨੂੰ ਦੁੱਖ ਨੇ ਸਹਿਣੇ ਪੈ ਗਏ ਨੇ। ਛੋਟੀ ਉਮਰ ਦੇ ਦੋਨੋਂ ਬਾਲ ਜੀ, ਮਾਤਾ ਗੁਜਰੀ ਉਹਨਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਰ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ।
ਬੇਟੇ, ਇਤਿਹਾਸ ਵੀ ਪਤਾ ਤੁਹਾਨੂੰ?
ਕਹਿਰ ਦੀ
10 ਗੁਰੂਆਂ ਦੇ ਨਾਮ ਪਤਾ ਹੈ ਬੇਟੇ ਤੁਹਾਨੂੰ? ਸੁਣਾ ਦਿਓ ਵੀ।
First Guru Guru Nanak Dev Ji, second Guru Guru Angad Dev Ji, third Guru Guru Amardas Ji, fourth Guru Guru Ramdas Ji, fifth Guru Arjan Dev Ji, sixth Guru Hargobind Sahib Ji, seven Guru Har Rai Sahib Ji, eight Guru Harkrishan Sahib Ji, nine Guru Guru Tegh Bahadur Ji, 10th Guru Guru Gobind Singh Ji, present Guru Guru Granth Sahib Ji.
ਸ਼ਾਬਾਸ਼। ਔਰ ਪੰਜ ਪਿਆਰੇ ਦੇ ਨਾਮ ਵੀ ਪਤਾ ਤੁਹਾਨੂੰ?
Baba Daya Singh ji, Baba Dharam Singh ji, Baba Himmat Singh ji, Baba Mohkam Singh ji, Baba Sahib Singh ji.
ਤੇ ਤੁਸੀਂ ਆਪਣੇ ਨਿੱਕੇ ਵੀਰ ਨੂੰ ਵੀ ਪੜ੍ਹਾਉਂਦੇ ਹੁੰਦੇ, ਨਾਲ ਇਹਨਾਂ ਨੂੰ ਵੀ ਤੁਸੀਂ ਯਾਦ ਕਰਵਾਉਂਦੇ ਹੋ? ਤੁਹਾਨੂੰ ਵੀ ਆਉਂਦੇ ਨੇ ਪੰਜ ਪਿਆਰੇ ਦੇ ਨਾਮ ਆਉਂਦੇ ਨੇ? ਦੱਸੋ।
ਪੰਜ ਪਿਆਰੇ ਨਾਮ ਦੱਸੋ।
ਭਾਈ ਦਇਆ ਸਿੰਘ ਜੀ, ਬਾਬਾ ਧਰਮ ਸਿੰਘ ਜੀ, ਬਾਬਾ ਹਿੰਮਤ ਸਿੰਘ ਜੀ, ਬਾਬਾ ਹੁਕਮ ਸਿੰਘ ਜੀ, ਬਾਬਾ ਸਾਹਿਬ ਸਿੰਘ ਜੀ।
ਚਾਰ ਸਾਹਿਬਜ਼ਾਦਿਆਂ ਦੇ?
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਤੁਸੀਂ ਫਿਲਮ ਵੀ ਵੇਖੀ, ਚਾਰ ਸਾਹਿਬਜ਼ਾਦੇ ਫਿਲਮ ਵੇਖੀ ਸੀਗੀ, ਹੈਂ? ਔਰ ਕਲਾਸ ਦੇ ਵਿੱਚ ਆਪਣੇ ਤੁਸੀਂ ਫਰੈਂਡਸ ਨੂੰ ਵੀ ਦੱਸਦੇ ਹੁੰਦੇ ਹੋ? ਕੀ ਦੱਸਦੇ ਹੁੰਦੇ ਹੋ? ਅੱਜ ਕੀ ਦੱਸਿਆ ਉਹਨਾਂ ਨੂੰ? ਦੱਸਿਆ ਤੁਸੀਂ ਕਿ ਅੱਜ ਫਤਿਹਗੜ੍ਹ ਸਾਹਿਬ ਜਾ ਰਹੇ ਹੋ? ਹੁਣ ਦੱਸੋਗੇ ਘਰ ਜਾ ਕੇ, ਦੱਸੋਗੇ ਉਹਨਾਂ ਨੂੰ ਜਦੋਂ ਸਕੂਲ ਜਾਓਗੇ? ਕੀ ਦੱਸੋਗੇ ਕਿ ਇੱਥੇ ਕੀ ਵੇਖਿਆ ਤੁਸੀਂ? ਦੱਸੋਗੇ ਆਪਣੇ ਫਰੈਂਡਸ ਨੂੰ? ਔਰ ਪਹਿਲੇ ਗੁਰੂ ਬਾਰੇ ਦੱਸੋ, ਗੁਰੂ ਨਾਨਕ ਦੇਵ ਜੀ ਬਾਰੇ ਪਤਾ ਤੁਹਾਨੂੰ?
ਸ਼੍ਰੀ ਗੁਰੂ ਨਾਨਕ ਦੇਵ ਜੀ ਸਿੱਖਾਂ ਦੇ ਪਹਿਲੇ ਗੁਰੂ ਸਨ। ਉਹਨਾਂ ਦਾ ਵਿਆਹ ਬੀਬੀ ਸੁਲੱਖਣੀ ਜੀ ਨਾਲ ਹੋਇਆ ਸੀ। ਉਹਨਾਂ ਦੇ ਦੋ ਸੁਪੁੱਤਰ ਸਨ, ਬਾਬਾ ਲਖਮੀ ਦਾਸ ਜੀ, ਬਾਬਾ ਸ਼੍ਰੀ ਚੰਦ ਜੀ। ਉਹਨਾਂ ਦੀ ਮਾਤਾ ਜੀ ਦਾ ਨਾਮ ਮਾਤਾ ਤ੍ਰਿਪਤਾ ਜੀ ਸੀ। ਉਹਨਾਂ ਦੇ ਪਿਤਾ ਜੀ ਦਾ ਨਾਮ ਬਾਬਾ ਮਹਿਤਾ ਕਾਲੂ ਜੀ ਸੀ।
ਦੇਖੋ, ਇਹ ਘਾਲਣਾ ਵਾ, ਇਹੋ ਚੀਜ਼ ਸਾਨੂੰ ਬਚਾਉਣ ਦੀ ਲੋੜ ਆ।
ਤੁਸੀਂ ਆਹ ਦੇਖੋ ਕਿੰਨੀ ਸੋਹਣੀ ਗੱਲ ਹੈ। ਉਹ ਦੇਖੋ, ਉਹਨਾਂ ਦੀ ਅੱਖਾਂ 'ਚ ਨੀਰ ਵੀ ਨਜ਼ਰ ਆ ਰਿਹਾ ਹੈ।
ਜੇ ਅਸੀਂ
ਉਹਨਾਂ ਨੇ ਬੱਚਿਆਂ ਨੂੰ ਸੁਣਿਆ। ਅੱਜ ਕੱਲ੍ਹ ਬਹੁਤ ਘੱਟ ਇਹੋ ਜਿਹੀ ਚੀਜ਼ ਦੇਖਣ ਨੂੰ ਮਿਲਦੀ ਹੈ, ਬੱਚਿਆਂ ਨੂੰ ਪਤਾ ਹੀ ਨਹੀਂ ਹੁੰਦਾ ਜੀ, ਇਤਿਹਾਸ ਬਾਰੇ ਨਹੀਂ ਪਤਾ ਹੁੰਦਾ।
ਬਹੁਤ ਠੰਡ ਪੈ ਰਹੀ ਆ। ਦੱਸੋ ਤੁਸੀਂ ਕੁਝ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਜੋ ਇਕੱਤਰਤਾ ਹੋਈ ਹੈ, ਇਹ ਲਾਸਾਨੀ ਸ਼ਹਾਦਤ ਨੂੰ ਹੋ ਰਹੀ ਹੈ, ਜਿਸ ਵਿੱਚ ਹਰ ਸਾਲ ਹਜ਼ਾਰਾਂ ਨਹੀਂ ਸੈਂਕੜੇ ਲੋਕ, ਸੈਂਕੜੇ ਸੰਗਤਾਂ ਨਤਮਸਤਕ ਹੋ ਕੇ ਉਹਨਾਂ ਸਾਹਿਬਜ਼ਾਦਿਆਂ ਨੂੰ ਸ਼ਹਾਦਤ ਨੂੰ ਪ੍ਰਣਾਮ ਕਰ ਰਹੇ ਨੇ, ਜੋ ਕਿ ਦੁਨੀਆ ਵਿੱਚ ਆਪਣੇ ਕਿਸਮ ਦੀ ਵੱਖਰੀ ਮਿਸਾਲ ਹੈ। ਅਸੀਂ ਸਮੂਹ ਸੰਗਤਾਂ ਪ੍ਰਤੀ ਬੇਨਤੀ ਕਰਦੇ ਹਾਂ ਕਿ ਇਹ ਜੋ ਸਿੱਖੀ ਸਰੂਪ ਨੂੰ ਢਾਹ ਲੱਗ ਰਹੀ ਹੈ, ਕਿਰਪਾ ਕਰਕੇ ਇਹਨਾਂ ਬੱਚਿਆਂ ਤੋਂ ਸੇਧ ਲੈ ਕੇ, ਵੱਡਿਆਂ ਪਰਿਵਾਰਾਂ ਤੋਂ ਸੇਧ ਲੈ ਕੇ ਇਹਨਾਂ ਸਿੱਖੀ ਸਰੂਪ ਨੂੰ ਬਚਾਇਆ ਜਾਏ, ਤਾਂ ਜੋ ਅਸੀਂ ਆਉਣ ਵਾਲੀ ਪਨੀਰੀ ਨੂੰ ਇਹ ਦੱਸ ਸਕੀਏ ਕਿ ਇਹ ਸ਼ਹਾਦਤ ਦਾ ਕੀ ਅਸਰ ਹੈ। ਜਿਨ੍ਹਾਂ ਨੇ ਸ਼ਹਾਦਤ ਕੀਤੀ, ਉਹਨਾਂ ਦੇ ਸਥਾਨ 'ਤੇ ਲੱਖਾਂ ਲੋਕ ਨਤਮਸਤਕ ਹੋ ਰਹੇ ਨੇ। ਜਿਨ੍ਹਾਂ ਨੇ ਇਹ ਆਪਣਾ ਜ਼ੁਲਮ ਕੀਤਾ, ਉਹਨਾਂ ਦੇ ਅੱਜ ਨਾਂ ਲੈਣ ਵਾਲਾ ਕੋਈ ਨਹੀਂ। ਔਰੰਗਜ਼ੇਬ ਦੀ ਮੜ੍ਹੀ 'ਤੇ ਦੀਵਾ ਜਗਾਉਣ ਵਾਸਤੇ ਉੱਥੇ ਬੈਠਾ ਦਰਬਾਰੀਆ ਜਿਹੜਾ ਹੈ, ਉਹ ਤੇਲ ਵਾਸਤੇ ਪੈਸੇ ਮੰਗ ਕੇ ਦੀਵਾ ਬਾਲਦਾ ਹੈ, ਲੇਕਿਨ ਸੀਸਗੰਜ ਸਾਹਿਬ ਦਿੱਲੀ ਵਿਖੇ ਹਜ਼ਾਰਾਂ ਨਹੀਂ ਲੱਖਾਂ ਲੋਕ ਨਤਮਸਤਕ ਹੋ ਕੇ ਆਪਣੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਕਰਦੇ ਨੇ। ਅਸੀਂ ਵੀਰਾਂ ਪ੍ਰਤੀ ਬੇਨਤੀ ਕਰਦੇ ਹਾਂ, ਸੰਗਤਾਂ ਪ੍ਰਤੀ ਬੇਨਤੀ ਕਰਦੇ ਹਾਂ ਕਿ ਇਹ ਸ਼ਹਾਦਤ, ਜੋ ਕਿ ਦੁਨੀਆ ਵਿੱਚ ਆਪਣੀ ਕਿਸਮ ਦੀ ਵੱਖਰੀ ਕਿਸਮ ਦੀ ਸ਼ਹਾਦਤ ਹੈ, ਉਸ ਨੂੰ ਮੁੱਖ ਰੱਖਦੇ ਹੋਏ ਕਿਰਪਾ ਕਰਕੇ ਗੁਰਸਿੱਖੀ ਜੀਵਨ ਦੇ ਵਿੱਚ ਅਪਣਾਓ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵੱਡਾ ਯੋਗਦਾਨ ਮਾਪਿਆਂ ਦਾ ਹੁੰਦਾ ਹੈ, ਤਾਂ ਬੱਚਿਆਂ ਨੂੰ ਸਮੇਂ-ਸਮੇਂ ਦੇ ਉੱਤੇ ਪੜ੍ਹਾਉਂਦੇ ਰਹਿੰਦੇ ਹੋ, ਸਿਖਾਉਂਦੇ ਰਹਿੰਦੇ ਹੋ ਚੀਜ਼ਾਂ ਜੀ?
ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਅਸੀਂ ਸਨੌਰ ਡਿਸਟ੍ਰਿਕਟ ਪਟਿਆਲਾ ਤੋਂ ਬਿਲੋਂਗ ਕਰਨੇ ਆ ਜੀ। ਇਹ ਬੱਚੇ ਬੁੱਢਾ ਦਲ ਪਬਲਿਕ ਸਕੂਲ ਪਟਿਆਲਾ 'ਚ ਪੜ੍ਹਦੇ ਨੇ ਜੀ। ਬੱਚਿਆਂ ਨੂੰ ਜਦੋਂ ਅਸੀਂ ਕੁਝ ਪ੍ਰੇਰਿਤ ਕਰਾਂਗੇ, ਗੁਰਦੁਆਰੇ ਲੈ ਕੇ ਜਾਵਾਂਗੇ, ਸਿੱਖ ਇਤਿਹਾਸ ਬਾਰੇ ਦੱਸਾਂਗੇ, ਤਾਂ ਹੀ ਬੱਚੇ ਉਸ ਲਾਈਨ ਚੱਲਣਗੇ। ਜੇ ਅਸੀਂ ਬੱਚਿਆਂ ਨੂੰ ਕੋਈ ਦੱਸਣਾ ਹੀ ਨਹੀਂ, ਕਦੀ ਗੁਰਦੁਆਰੇ ਲੈ ਕੇ ਨਹੀਂ ਜਾਣਾ ਹੈਗਾ, ਬੱਚਿਆਂ ਨੂੰ ਕੋਈ ਆਪਣੇ ਸਿੱਖ ਧਰਮ ਬਾਰੇ ਕੋਈ ਪਤਾ ਹੀ ਨਹੀਂ ਹੈਗਾ ਕਿ ਸਾਡੀ ਕੌਮ ਦੀਆਂ ਕਿੰਨੀਆਂ ਕੁਰਬਾਨੀਆਂ ਨੇ। ਇਹਨਾਂ ਬੱਚਿਆਂ ਨੂੰ ਕੋਈ ਸਕੂਲ ਤੋਂ ਵੀ ਦੱਸਿਆ ਗਿਆ, ਕੋਈ ਅਸੀਂ ਇਹਨਾਂ ਨੂੰ ਗਾਈਡ ਕੀਤਾ, ਤੇ ਇਹਨਾਂ ਬੱਚਿਆਂ ਦਾ ਇੰਨਾ ਮਨ ਲੱਗਿਆ ਕਿ ਇਹ ਛੋਟੀ ਜਿਹੀ ਬੱਚੀ ਕਹਿੰਦੀ ਕਿ ਮੈਂ ਉੱਥੇ ਜਾਵਾਂਗੀ ਫਤਿਹਗੜ੍ਹ ਸਾਹਿਬ, ਪਰ ਮੈਂ ਕੱਪੜੇ ਲਾਲ ਨਹੀਂ ਪਾਣੇ, ਮੈਂ ਕੱਪੜੇ ਸਾਦੇ ਪਾਣੇ ਨੇ, ਕਿਉਂਕਿ ਅਸੀਂ ਉੱਥੇ ਖੁਸ਼ੀਆਂ ਮਨਾਉਣ ਨਹੀਂ ਜਾ ਰਹੇ, ਅਸੀਂ ਇੱਕ ਇੰਨੇ ਵੱਡੇ ਕੁਰਬਾਨੀ ਉਹਨਾਂ ਛੋਟੇ ਸਾਹਿਬਜ਼ਾਦਿਆਂ ਦੀ ਮਨਾਉਣ ਜਾ ਰਹੇ ਹਾਂ, ਉਹਨਾਂ ਦੀ ਉੱਥੇ ਸ਼ਰਧਾਂਜਲੀ ਭੇਂਟ ਕਰਨ ਜਾ ਰਹੇ ਹਾਂ। ਸਾਡਾ ਉੱਥੇ ਕੋਈ ਖੁਸ਼ੀਆਂ ਮਨਾਉਣ ਦਾ ਨਹੀਂ, ਅਸੀਂ ਇੱਕ ਬਹੁਤ ਦੁੱਖ ਵਿੱਚ ਹਾਂ ਕਿ ਸਾਡੇ ਉਹਨਾਂ ਮਹਾਨ ਸ਼ਹੀਦਾਂ ਨੇ ਐਡੀਆਂ ਕੁਰਬਾਨੀਆਂ ਦੇ ਕੇ ਕਿ ਸਿੱਖੀ ਨੂੰ ਬਚਾਇਆ। ਇਹ ਬੱਚੇ ਕਹਿ ਰਹੇ ਨੇ ਕਿ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਸਿੰਪਲ ਰਹਿ ਕੇ ਔਰ ਉੱਥੇ ਗੁਰਦੁਆਰਾ ਸਾਹਿਬ ਜਾ ਕੇ ਤੇ ਉੱਥੇ ਨਤਮਸਤਕ ਹੋਈਏ, ਉਹਨਾਂ ਦੀ ਕੁਰਬਾਨੀਆਂ ਨੂੰ ਯਾਦ ਕਰੀਏ। ਇਸ ਕਰਕੇ ਮੈਂ ਇਹ ਚਾਹਾਂਗਾ ਹਰੇਕ ਮਾਂ-ਬਾਪ ਨੂੰ ਵੀ ਆਪਣੇ ਬੱਚਿਆਂ ਨੂੰ ਸਹੀ ਗਾਈਡ ਕਰੋ, ਸਿੱਖੀ ਨਾਲ ਜੋੜੋ, ਗੁਰਦੁਆਰਾ ਸਾਹਿਬ ਲੈ ਕੇ ਜਾਓ, ਸਿੱਖ ਇਤਿਹਾਸ ਤੋਂ ਜਾਣੂ ਕਰਾਓ। ਸਿੱਖਾਂ ਦੀਆਂ ਬਹੁਤ ਵੱਡੀਆਂ ਕੁਰਬਾਨੀਆਂ ਨੇ, ਇਹ ਪੱਗਾਂ ਐਵੇਂ ਨਹੀਂ ਬਚੀਆਂ, ਇਹ ਕੁਰਬਾਨੀਆਂ ਦੇ ਕੇ ਹੀ ਜਿਹੜੀਆਂ ਸਿੱਖੀ ਸਾਡੀ ਬਚਾਈ ਗਈ ਹੈ। ਛੋਟੇ ਛੋਟੇ ਬੱਚਿਆਂ ਦੀ ਲਾਸਾਨੀ ਜਿਹੜੀ ਇਹ ਸ਼ਹਾਦਤ ਹੈਗੀ ਹੈ, ਉਹਨੂੰ ਅਸੀਂ ਕਦੀ ਵੀ ਕਿਸੇ ਮਤਲਬ ਕਿਸੇ ਹੱਦ ਤੱਕ ਵੀ ਕਦੀ ਵੀ ਅਸੀਂ ਉਹਨੂੰ ਅੱਖੋਂ ਪਰੋਖੇ ਨਹੀਂ ਕਰ ਸਕਦੇ। ਸਾਨੂੰ ਹਰ ਟਾਈਮ ਯਾਦ ਰੱਖਣਾ ਚਾਹੀਦਾ ਹੈ, ਅਸੀਂ ਬੜੇ ਦੇਣਦਾਰ ਆ ਉਹਨਾਂ ਦੇ ਕਿ ਛੋਟੇ ਛੋਟੇ ਬੱਚਿਆਂ ਨੇ ਆਪਣਾ ਬਲੀਦਾਨ ਦਿੱਤਾ ਹੈਗਾ।
ਬਹੁਤੇ ਮਾਪੇ ਤਾਂ ਇਹੀ ਸੋਚਦੇ ਨੇ ਕਿ ਠੰਡ ਬਹੁਤ ਜ਼ਿਆਦਾ ਹੈ ਜੀ, ਬੱਚਿਆਂ ਨੂੰ ਠੰਡ ਨਾ ਲੱਗ ਜੇ।
ਨਹੀਂ ਜੀ, ਸਾਡੇ ਬੱਚੇ ਸਾਡੇ ਤੋਂ ਜ਼ਿਆਦਾ ਕਾਹਲੇ ਸੀ ਆਉਣ ਨੂੰ।
ਔਰ ਹਾਂ,
ਇਹਨਾਂ ਨੂੰ ਕੱਲ੍ਹ ਵੀ ਬਹੁਤ ਇਹੀ ਕਿਹਾ ਕਿ ਅਸੀਂ ਜਾਣਾ ਜਾਣਾ, ਅੱਜ ਵੀ ਸਵੇਰ ਤੋਂ ਹੀ ਇਹ ਕਹੀ ਜਾ ਰਹੇ ਸੀ, ਸਾਡਾ ਮਿਸ ਨਾ ਕਰੋ, ਅਸੀਂ ਜਾਣਾ ਆ। ਫਿਰ ਇਹਨੇ ਬੇਟੀ ਨੇ ਕਿਹਾ ਕਿ ਮੈਨੂੰ ਕਲਰਫੁਲ ਕੱਪੜੇ ਨਾ ਪਾ ਕੇ ਲੈ ਕੇ ਜਾਓ, ਅਸੀਂ ਉੱਥੇ ਸ਼ਹੀਦੀ ਵਾਸਤੇ ਜਿਹੜਾ ਕੁਰਬਾਨੀ ਦਿੱਤੀ ਹੋਈ ਹੈ, ਅਸੀਂ ਉੱਥੇ ਜਾ ਰਹੇ ਹਾਂ ਤੇ ਮੈਂ ਚੰਗਾ ਨਹੀਂ ਲੱਗਦਾ, ਅਸੀਂ ਕੋਈ ਵਿਆਹ ਵੇਖਣ ਨਹੀਂ ਜਾ ਰਹੇ।
ਛੋਟੇ ਬੱਚੇ ਨੇ ਕ੍ਰਿਸਮਸ ਹਾਲਾਂਕਿ ਤਿਉਹਾਰ ਬਿਲਕੁਲ ਨਾਲ ਨਾਲ ਹੀ ਹੁੰਦਾ, ਤਾਂ ਉਹ ਇਹ ਕੀ ਕਹਿੰਦੇ ਤਿਉਹਾਰ ਵੀ ਨਹੀਂ ਉਹੋ ਜਿਹੇ ਕੱਪੜੇ।
ਇਹ ਤਿਉਹਾਰ ਨਹੀਂ। ਹਾਂਜੀ, ਇਹ ਕਹਿੰਦੇ ਸੀ ਕਿ ਅਸੀਂ ਜਿਹੋ ਜਿਹੇ ਮਤਲਬ ਜਾ ਰਹੇ ਹਾਂ ਉਸ ਦੇ ਮੁਤਾਬਕ ਅਸੀਂ ਤਿਆਰ ਹੋ ਕੇ ਜਾਣਾ, ਕਿ ਅਸੀਂ ਇੱਦਾਂ ਨਹੀਂ ਤਿਆਰ ਹੋ ਕੇ ਜਾ ਸਕਦੇ ਉੱਥੇ, ਸਾਨੂੰ ਜ਼ਰੂਰ ਲੈ ਕੇ ਜਾਓ, ਅਸੀਂ ਦੇਖ ਕੇ ਆਉਣਾ।
ਵੱਡਾ ਯੋਗਦਾਨ ਤੁਹਾਡਾ ਵੀ ਹੈ ਕਿ ਤੁਸੀਂ ਬੱਚਿਆਂ ਨੂੰ ਇਹੋ ਜਿਹੀ ਸਿਖਲਾਈ ਦਿੱਤੀ ਹੈ। ਬਹੁਤ ਘੱਟ ਮਾਪੇ ਹੁੰਦੇ ਨੇ ਅੱਜ ਦੇ ਦੌਰ ਦੇ ਵਿੱਚ ਜਿਹੜੇ ਐਵੇਂ ਸਿੱਖੀ ਦੇ ਲੜ ਲਾਉਂਦੇ ਨੇ ਜੀ, ਔਰ ਮਾਣ ਮਹਿਸੂਸ ਹੁੰਦਾ ਆਪਣੇ ਬੱਚਿਆਂ ਦੇ ਉੱਤੇ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਕਿਉਂਕਿ ਇਹ ਹਰ ਟਾਈਮ ਸੁਬਾਹ ਵੀ ਬੋਲੇਗੀ ਕਿ ਮੈਂ ਪਾਠ ਲਾ ਕੇ ਰੱਖ ਚਲਾ ਦਿਓ ਘਰ 'ਚ, ਸ਼ਾਮ ਨੂੰ ਬੋਲੇਗੀ ਕਿ ਮੈਨੂੰ ਪਾਠ ਚਲਾ ਦਿਓ ਘਰ ਦੇ ਵਿੱਚ, ਪਾਠ ਚੱਲਣਾ ਚਾਹੀਦਾ, ਆਵਾਜ਼ ਆਉਣੀ ਚਾਹੀਦੀ। ਮਤਲਬ ਪੇਪਰ ਵੀ ਜਿਸ ਦਿਨ ਹੋਏਗਾ ਕਿ ਕਹੇਗੀ, ਬ੍ਰਦਰ ਨੂੰ ਵੀ ਬੋਲੇਗੀ ਕਿ ਪਾਠ ਕਰਦਾ ਚੱਲ ਸਕੂਲ ਤੱਕ, ਤਾਂ ਪੇਪਰ ਸੋਹਣਾ ਹੋਣਾ। ਹਾਂਜੀ।
ਇਹ ਤਾਂ ਸਕੂਲ ਜਾਂਦੇ ਨਾ, ਗੱਡੀ 'ਚ ਬੈਠੀ ਪਾਠ ਕਰਦੀ ਜਾਂਦੀ ਹੈ ਸਕੂਲ ਤੱਕ।
ਇਹਦਾ ਇੰਨਾ ਇੰਟਰਸਟ ਹੈ। ਚਲੋ ਅਸੀਂ ਇਹਨੂੰ ਥੋੜ੍ਹਾ ਗਾਈਡ ਤਾਂ ਕਰਨੇ ਆ, ਪਰ ਬੱਚੇ ਦੀ ਆਪਣੀ ਲਗਨ ਹੀ ਬੜੀ ਬਣ ਗਈ ਹੈ। ਜੋ ਅਸੀਂ ਥੋੜ੍ਹਾ ਬਹੁਤਾ ਕਰਨੇ, ਉਹ ਵੱਧ ਚੜ੍ਹ ਕੇ ਕਰਨ ਦੀ ਕੋਸ਼ਿਸ਼ ਕਰਦੀ ਹੈ। ਜਿੱਥੋਂ ਤੱਕ ਠੰਡ ਦਾ ਸਵਾਲ ਹੈ, ਠੰਡ ਇਹਨਾਂ ਨੂੰ ਇਹ ਦੱਸਿਆ ਗਿਆ ਵੀ ਠੰਡ ਉਸ ਟਾਈਮ ਬਹੁਤ ਜ਼ਿਆਦਾ ਸੀਗੀ ਜਿਸ ਟਾਈਮ ਸ਼ਹਾਦਤ ਹੋਈ ਹੈ ਬੱਚਿਆਂ ਦੀ। ਉਹ ਠੰਡੇ ਬੁਰਜ ਦੱਸਿਆ, ਠੰਡੇ ਬੁਰਜ ਦੇ ਵਿੱਚ ਉਹ ਕਿਵੇਂ, ਇਹ ਕਹਿੰਦੇ ਜੀ ਬਿਨਾਂ ਕੱਪੜਿਆਂ ਤੋਂ ਬਿਨਾਂ ਅਸੀਂ ਕਿ ਬਹੁਤ ਮੁਸ਼ਕਲ ਸੀਗਾ, ਖਾਣ ਨੂੰ ਦਿੱਤਾ ਗਿਆ। ਜੋ ਮੋਤੀ ਮਹਿਰਾ ਜੀ ਨੇ ਦੁੱਧ ਪਿਲਾਇਆ, ਉਹਨੂੰ ਉਹਨਾਂ ਨੇ ਕੁਰਬਾਨੀ ਇੰਨੀ ਦੇਣੀ ਪਈ ਕਿ ਦੁੱਧ ਪਿਆਉਣ ਦੀ। ਤੇ ਇਹਨਾਂ ਨੂੰ ਬੱਚਿਆਂ ਨੂੰ ਅਸੀਂ ਇਸ ਬਾਰੇ ਗਾਈਡ ਕਰਦੇ ਰਹਿੰਦੇ ਹਾਂ। ਬਲਕਿ ਉਹ ਛੋਟਾ ਤਾਂ ਕਹਿੰਦਾ ਕਿ ਮੈਂ ਕਦੀ ਕੇਸ ਨਹੀਂ ਕਟਾਵਾਂਗਾ। ਉਹ ਇੰਨਾ ਮਤਲਬ ਪ੍ਰਭਾਵਿਤ ਹੋਇਆ ਸਿੱਖੀ ਤੋਂ ਆਪਣੇ ਤੋਂ ਵੀ ਇੰਨੀਆਂ ਇੰਨੀਆਂ ਕੁਰਬਾਨੀਆਂ ਹੋਈਆਂ ਨੇ। ਤੇ ਇਹ ਬੱਚੀ ਵੀ ਜਿਹੜੀ ਹੈ, ਇਹ ਬਹੁਤ ਜ਼ਿਆਦਾ ਮਤਲਬ ਕਿ ਇਹਦਾ ਇੱਧਰ ਬਣਿਆ ਹੈਗਾ ਇੰਟਰਸਟ ਕਿ ਮੈਂ ਸਿੱਖੀ ਵੱਲ ਮਤਲਬ ਵੱਧ ਤੋਂ ਵੱਧ ਆਪਣੇ ਗੁਰਦੁਆਰਾ ਸਾਹਿਬਾਂ ਦੀਆਂ ਯਾਤਰਾ ਕਰਾਂ, ਕਦੀ ਹਰਿਮੰਦਰ ਸਾਹਿਬ ਵੀ ਜਾਣਾ ਹੈ। ਤੇ ਇੱਥੇ ਤਾਂ ਇਹਨੇ ਬਹੁਤ ਉਤਾਵਲੀ ਸੀ, ਅਸੀਂ ਕਿਹਾ ਚੱਲਾਂਗੇ, ਜਦੋਂ ਪਰਸੋਂ ਦੀ ਤਿਆਰ ਹੋ ਰਹੀ ਸੀਗੀ, ਚੱਲੀਏ ਚੱਲੀਏ, ਰੋਜ਼ ਲੜਦੀ ਸੀਗੀ।
ਬਹੁਤ ਵੱਡਾ ਤੁਹਾਡਾ ਯੋਗਦਾਨ ਹੈ ਔਰ ਬਹੁਤ ਸੋਹਣਾ ਤੁਸੀਂ ਬੱਚਿਆਂ ਨੂੰ ਸਿੱਖਿਆ ਦੇ ਰਹੇ ਹੋ ਔਰ ਅਸੀਂ ਆਸ ਕਰਦੇ ਹਾਂ ਕਿ ਜੇ ਇਹੋ ਜਿਹੇ ਮਾਪੇ ਹਰ ਇੱਕ ਬੱਚੇ ਸਾਨੂੰ ਮਿਲ ਜਾਣ ਤਾਂ ਸਾਡਾ ਸਿੱਖੀ ਜਿਹੜੀ ਬਚਾਉਣੀ।
ਜੇ ਅਸੀਂ ਇਹ ਨਾ ਬਚਾਇਆ, ਸਾਡੇ ਕੋਲ ਕੁਛ ਨਹੀਂ ਬਚਣਾ, ਕੁਛ ਨਹੀਂ ਬਚਣਾ।
ਹਾਂ,
ਅੱਜ ਲੋੜ ਹੀ ਇਸ ਚੀਜ਼ ਦੀ ਹੈ।
ਬਾਕੀ।
ਅੱਜ ਲੋੜ ਐਸੀ ਪੈ ਗਈ ਕਿ ਇਸ ਟਾਈਮ ਸਾਨੂੰ ਸਾਰਿਆਂ ਨੂੰ ਮਿਲ ਕੇ ਬੱਚਿਆਂ ਨੂੰ ਗਾਈਡ ਕਰਨਾ ਪਏਗਾ, ਵਰਨਾ ਸਾਡੀ ਆਇਡੈਂਟੀਟੀ ਨੂੰ ਖਤਰਾ ਪੈ ਗਿਆ ਕਿ ਗੱਲਾਂ ਕਹਾਣੀਆਂ ਬਣ ਜਾਣਗੀਆਂ ਕਦੀ ਸਿੱਖ ਕੌਮ ਹੁੰਦੀ ਸੀ। ਇਸ ਕਰਕੇ ਅੱਜ ਵੱਧ ਤੋਂ ਵੱਧ ਬੱਚਿਆਂ ਦੇ ਨੂੰ ਇਸ ਪਾਸੇ ਪ੍ਰੇਰਿਤ ਕਰਨਾ ਚਾਹੀਦਾ ਤੇ ਬੱਚਿਆਂ ਦੇ ਕੇਸ ਨਹੀਂ ਕਟਾਉਣੇ ਚਾਹੀਦੇ। ਜੇ ਕਿਸੇ ਨੇ ਕੱਟ ਲਏ ਨੇ ਗਲਤੀ, ਉਹ ਤਾਂ ਦੁਬਾਰਾ ਉਹਨਾਂ ਨੂੰ ਰਖਾਉਣ ਦੀ ਚਾਹੀਦੀ ਪ੍ਰੇਰਿਤ ਕਰਨਾ ਵੀ ਤੂੰ ਰੱਖ ਆਪਣਾ, ਸਿੱਖ ਹੈਗੇ ਆ, ਕਿਉਂਕਿ ਸਿੱਖ ਗੁਰੂ ਗੋਬਿੰਦ ਸਿੰਘ ਨੇ ਐਸੀ ਕੌਮ ਬਣਾਈ ਹੈ ਜੋ ਇੱਕ ਸ਼ੇਰ ਨੇ, ਉਹ ਕਿਸੇ ਤੋਂ ਡਰਦੇ ਨੇ। ਗੁਰੂ ਸਾਹਿਬ ਨੇ ਐਸੀ ਬਖਸ਼ਿਸ਼ ਕੀਤੀ ਸਿੱਖਾਂ ਉੱਤੇ ਕਿ ਉਹਦਾ ਕੋਈ ਮਤਲਬ ਆਪਾਂ ਕੋਈ ਉਹ ਨਹੀਂ ਕਹਿ ਸਕਦੇ ਕਿ ਉਹਦਾ ਕੋਈ ਮੁਕਾਬਲਾ ਹੀ ਨਹੀਂ ਹੈਗਾ ਕੋਈ। ਇਹ ਕੌਮ ਸ਼ੇਰਾਂ ਦੀ ਹੈ ਤੇ ਗੁਰੂ ਸਾਹਿਬ ਨੇ ਸ਼ੇਰ ਬਣਾਏ ਨੇ। ਪਹਿਲਾਂ ਤਾਂ ਆਪਾਂ ਵੀ ਐਂ ਹੀ ਹੋਵਾਂਗੇ। ਤੇ ਅੱਜ ਸਿੱਖਾਂ ਨੂੰ ਹੀ ਚਾਹੀਦਾ ਵੱਡਿਆਂ ਨੂੰ ਕਿ ਜਿੱਥੇ ਸੱਚਾਈ ਹੈ, ਜਿੱਥੇ ਕਿਤੇ ਗਰੀਬ ਨਾਲ ਧੱਕਾ ਆਉਂਦਾ, ਉੱਥੇ ਖੜ੍ਹੇ ਉਹਦੇ ਨਾਲ, ਉਹਦੀ ਮਦਦ ਕਰੇ। ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਸਾਨੂੰ ਜੋ ਇਹ ਹਦਾਇਤ ਕੀਤੀ ਹੈ ਕਿ ਗੁਰੂ ਗੋ ਗਰੀਬ ਦੀ ਰੱਖਿਆ ਕਰਨੀ ਹੈ, ਉਹ ਸਿੱਖ ਦਾ ਫਰਜ਼ ਬਣਦਾ ਹੈਗਾ। ਮਾੜੇ ਬੰਦੇ ਨਾਲ ਨਹੀਂ ਖੜਨਾ ਚਾਹੀਦਾ, ਤਕੜੇ ਨਾਲ ਨਹੀਂ ਖੜਨਾ, ਮਾੜੇ ਨਾਲ ਖੜੋ, ਮਾੜੇ ਦੇ ਹੱਕ ਵਿੱਚ ਖੜ ਕੇ ਧੱਕਾ ਨਾ ਹੋਵੇ ਮਾੜੇ ਨਾਲ।
ਤਾਂ ਖਾਲਸਾ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।
ਤਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਮੌਜੂਦ ਸੀ ਔਰ ਅਸੀਂ ਆਸ ਕਰਦੇ ਹਾਂ ਕਿ ਜੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਉਰੇ ਲੈ ਕੇ ਆ ਰਹੇ ਹੋ ਤਾਂ ਇਹੋ ਜਿਹੀਆਂ ਗੱਲਾਂ ਜ਼ਰੂਰ ਬੱਚਿਆਂ ਨੂੰ ਸਿਖਾ ਕੇ ਨਾਲ ਲੈ ਕੇ ਜਾਓ, ਜਾਂ ਘਰ ਦੇ ਵਿੱਚ ਜੇਕਰ ਤੁਸੀਂ ਇਹ ਵੀਡੀਓ ਵੇਖ ਰਹੇ ਹੋ ਤਾਂ ਇਹ ਜੇ ਉਹ ਬੱਚਿਆਂ ਨੂੰ ਮਾਪਿਆਂ ਨੇ ਜੋ ਸਿੱਖਿਆ ਦਿੱਤੀ ਹੈ, ਤੁਸੀਂ ਵੀ ਘਰ ਦੇ ਵਿੱਚ ਆਪਣੇ ਬੱਚਿਆਂ ਨੂੰ ਇਹੋ ਜਿਹੀ ਸਿੱਖਿਆ ਦਿਓ ਤਾਂ ਜੋ ਬੱਚਿਆਂ ਨੂੰ ਇਤਿਹਾਸ ਦੇ ਨਾਲ ਜਾਣੂ ਕਰਵਾਇਆ ਜਾ ਸਕੇ, ਉਹਨਾਂ ਨੂੰ ਸਿੱਖ ਇਤਿਹਾਸ ਦੇ ਬਾਰੇ ਦੱਸਿਆ ਜਾ ਸਕੇ। ਕੈਮਰਾ ਪਰਸਨ ਵਿਕਰਮ ਦੇ ਨਾਲ ਗਗਨਦੀਪ ਸਿੰਘ, pro punjab TV.